ਜਲੰਧਰ ਸ਼ਹਿਰ ਵਾਸੀਓ, ਹੁਣ ਹੋ ਜਾਓ ਸਾਵਧਾਨ, ਕਿਉਂਕਿ ਤੁਹਾਡੇ ਘਰ ਦੇ ਵਿੱਚ ਆਣਗੇ ਹੁਣ Online ਚਲਾਨ। ਇਹ ਨਾਰਾ ਜਿਹੜਾ ਹੈ ਉਹ ਪੰਜਾਬ ਪੁਲਿਸ ਦਾ ਹੈ, ਕਿਉਂਕਿ ਛੱਬੀ ਜਨਵਰੀ ਤੋਂ ਜਲੰਧਰ ਦੇ ਨਾਲ ਲੱਗਦੇ ਤਿੰਨ ਹੋਰ ਸ਼ਹਿਰ ਜਿਨ੍ਹਾਂ ਦੇ ਵਿੱਚ ਜਿਹੜੇ ਨੇ ਉਹ Online ਚਲਾਨ ਕੱਟੇ ਜਾਣਗੇ। Online ਚਲਾਨ ਕਿਵੇਂ ਕੱਟੇ ਜਾਣਗੇ? ਕਿਉਂਕਿ ਪੂਰੇ ਜਲੰਧਰ ਦੇ ਵਿੱਚ ਜਿਹੜੇ ਨੇ ਉਹ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਪੂਰਾ ਜਲੰਧਰ ਸੀਸੀਟੀਵੀ ਕੈਮਰੇ ਦੇ ਨਾਲ ਲੈਸ ਹੈ। ਜੇਕਰ ਤੁਸੀਂ ਕਿਸੇ ਵੀ ਤਰੀਕੇ ਦੇ ਉਲੰਘਣਾ ਕਰਦੇ ਹੋ, ਜੇਕਰ ਤੁਸੀਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਹੋ ਕਿਸੇ ਵੀ ਤਰੀਕੇ ਦੇ ਨਾਲ, ਤਾਂ ਤੁਹਾਡੇ ਘਰ ਦੇ ਵਿੱਚ ਚਲਾਨ ਸਿੱਧਾ ਕਿਵੇਂ ਪਹੁੰਚੇਗਾ ਉਹ ਤੁਸੀਂ ਤਸਵੀਰ ਜ਼ਰੂਰ ਦੇਖੋ, ਇਹ ਕੈਮਰਾ ਜ਼ਰੂਰ ਦੇਖੋ। ਇਹ ਸਮਾਰਟ ਸਿਟੀ ਅਧੀਨ ਆਉਂਦੇ ਸਮਾਰਟ ਕੈਮਰੇ ਨੇ ਜੋ ਤੁਹਾਡੀ ਹਰੇਕ ਜਿਹੜੀ ਹੈਗੀ ਆ ਪੋਜੀਸ਼ਨ ਦੇ ਉੱਪਰ ਨਜ਼ਰ ਰੱਖਦੇ ਨੇ, ਹਰੇਕ ਜਿਹੜਾ ਹੈਗਾ ਹੈ ਉਹ ਹਰਕਤ ਦੇ ਉੱਪਰ ਨਜ਼ਰ ਰੱਖਦੇ ਨੇ। ਕਿਵੇਂ ਤੁਸੀਂ ਟ੍ਰੈਫਿਕ ਲਾਈਟ ਜਿਹੜੇ ਨੇ ਉਹ ਜੰਪ ਕਰਦੇ ਹੋ, ਕਿਵੇਂ ਤੁਸੀਂ ਬਿਨਾਂ ਹੈਲਮਟ ਦੇ ਜਿਹੜਾ ਹੈ ਉਹ ਜਲੰਧਰ ਦੀਆਂ ਸੜਕਾਂ ਦੇ ਉੱਪਰ ਤੁਰਦੇ ਹੋ, ਤਾਂ ਉਹ ਸਾਰੀਆਂ ਚੀਜ਼ਾਂ ਇਹ ਲਾਈਟ ਇਹ ਜਿਹੜੀ ਕੈਮਰੇ ਨੇ, ਸਮਾਰਟ ਕੈਮਰੇ ਨੇ, ਉਹ ਰਿਕਾਰਡ ਕਰਦੇ ਨੇ। ਜਿੱਦਾਂ ਤੁਸੀਂ ਸਿਗਨਲ ਨੂੰ ਜਿਹੜਾ ਹੈਗਾ ਹੈ ਉਹ ਰੈੱਡ ਲਾਈਟ ਸਿਗਨਲ ਨੂੰ ਜਿਹੜਾ ਹੈ ਉਹ ਅਣਦੇਖਾ ਕਰਕੇ ਪਾਰ ਕਰਦੇ ਹੋ, ਤੁਹਾਡੇ ਘਰ ਸਿੱਧਾ ਚਲਾਨ ਪਹੁੰਚੇਗਾ। ਨਾ ਤਾਂ ਪੁਲਿਸ ਦੀ ਚਿਕਚਿਕਬਾਜ਼ੀ, ਨਾ ਪੁਲਿਸ ਨੂੰ ਆਪਣੇ ਰਿਸ਼ਤੇਦਾਰੀ ਦਿਖਾ ਕੇ ਚਲਾਨ ਤੋਂ ਬਚਣਾ ਅਤੇ ਨਾ ਹੀ ਪੁਲਿਸ ਵਾਲਿਆਂ ਦੇ ਨਾਲ ਕਿਸੇ ਤਰੀਕੇ ਦੀ ਲੜਾਈ। ਸਿੱਧਾ ਚਲਾਨ ਤੁਹਾਡੇ ਘਰ ਦੇ ਵਿੱਚ ਹੁਣ ਪਹੁੰਚਿਆ ਕਰੇਗਾ, ਕਿਉਂਕਿ ਸੀਸੀਟੀਵੀ ਕੈਮਰੇ ਸਿੱਧਾ ਜਿਹੜੇ ਨੇ ਉਹ ਤੁਹਾਡੀ ਫੋਟੋ ਖਿੱਚਣਗੇ। ਜੇਕਰ ਤੁਸੀਂ ਅਣਗਹਿਲੀ ਕਰਦੇ ਹੋ ਕਿਸੇ ਤਰੀਕੇ ਦੀ, ਜੇਕਰ ਤੁਸੀਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦੇ ਹੋ, ਤਾਂ ਸਿੱਧਾ ਫੋਟੋ ਖਿੱਚ ਕੇ ਤੁਹਾਡਾ ਚਲਾਨ ਕੱਟਿਆ ਜਾਵੇਗਾ। ਇਹ ਚਲਾਨ ਛੋਟੇ-ਮੋਟੇ ਚਲਾਨ ਨਹੀਂ ਹੈਗੇ, ਕਾਫੀ ਵੱਡੇ ਚਲਾਨ ਜਿਹੜੇ ਨੇ ਉਹ ਹੋਣਗੇ, ਰੇਟ ਕਾਫੀ ਵੱਡੇ ਨੇ। ਤਾਂ ਕਰਕੇ ਛੱਬੀ ਜਨਵਰੀ ਇੱਕ ਡੇਟ ਹੈ ਜਿਸ ਤਰੀਕ ਤੋਂ ਬਾਅਦ ਇਹ ਕੈਮਰੇ ਚੱਲਣੇ ਸ਼ੁਰੂ ਹੋ ਜਾਣਗੇ। ਹਾਲਾਂਕਿ ਇਹ ਕੈਮਰੇ ਹੁਣ ਵੀ ਚੱਲ ਰਹੇ ਨੇ, ਪਰ ਛੱਬੀ ਤਰੀਕ ਆਖਰੀ ਡੇਟ ਹੈ। ਛੱਬੀ ਤਰੀਕ ਤੋਂ ਬਾਅਦ ਤੁਹਾਡੇ ਘਰਾਂ ਦੇ ਵਿੱਚ ਚਲਾਨ ਸਿੱਧੇ ਹੁਣ ਪਹੁੰਚਣਗੇ। ਦੋ ਚੀਜ਼ਾਂ ਖਾਸ ਕਰਕੇ ਜਲੰਧਰ ਦੇ ਵਾਸੀਆਂ ਨੂੰ ਇਹ ਮਨ ਦੇ ਵਿੱਚ ਜ਼ਰੂਰ ਬਿਠਾ ਲੈਣੀਆਂ ਚਾਹੀਦੀਆਂ ਨੇ, ਕਿਉਂਕਿ ਜਲੰਧਰ ਸਮਾਰਟ ਸਿਟੀ ਹੈਗਾ, ਸਮਾਰਟ ਸਿਟੀ ਦੇ ਅਧੀਨ ਆਉਂਦਾ ਹੈ, ਤਾਂ ਜਲੰਧਰ ਦੇ ਵਿੱਚ ਹੁਣ ਲਗਾਤਾਰ ਤਰੱਕੀ ਜਿਹੜੀ ਹੈ ਉਹ ਦਿਨ ਪ੍ਰਤੀ ਦਿਨ, ਚਾਹੇ ਸੜਕਾਂ ਦੀ ਹੋਵੇ, ਹੋਰ ਚੀਜ਼ਾਂ ਦੀ ਹੋਵੇ, ਉਹ ਲਗਾਤਾਰ ਹੁੰਦੀ ਹੋਈ ਨਜ਼ਰ ਆ ਰਹੀ ਹੈ। ਪਰ ਜਿਸ ਤਰੀਕੇ ਦੇ ਨਾਲ ਤਰੱਕੀ ਹੋ ਰਹੀ ਹੈ, ਉਸ ਤਰੀਕੇ ਦੇ ਨਾਲ ਸੁਰੱਖਿਆ ਵੀ ਜਿਹੜੀ ਹੈ ਉਹ ਵਧਦੀ ਹੋਈ ਨਜ਼ਰ ਆ ਰਹੀ ਹੈ। ਸਮਾਰਟ ਸਿਟੀ ਦੇ ਵਿੱਚ ਸਮਾਰਟ ਕੈਮਰੇ ਲੱਗਣੇ ਬਹੁਤ ਵਾਜਬ ਸੀਗੇ, ਕੋਈ ਲੋਕਾਂ ਦੀ ਮੰਗ ਸੀਗੀ, ਕਿਉਂਕਿ ਜਲੰਧਰ ਦੇ ਵਿੱਚ ਆਏ ਦਿਨ ਲਗਾਤਾਰ ਸਨੈਚਿੰਗ, ਚੋਰੀ ਦੀਆਂ ਵਾਰਦਾਤਾਂ, ਸ਼ਰੇਆਮ ਗੋਲੀਆਂ ਚੱਲਣੀਆਂ ਜਾਂ ਫਿਰ ਹੋਰ ਕਈ ਵਾਰਦਾਤਾਂ ਜਿਹੜੀਆਂ ਨੇ ਉਹ ਆਮ ਹੋ ਗਈਆਂ ਸੀਗੀਆਂ, ਜਿਸ ਤੋਂ ਜਿਹੜਾ ਹੈਗਾ ਹੈ ਉਹ ਲਗਾਤਾਰ ਅ, ਪੁਲਿਸ ਨੂੰ ਵੀ ਟਰੇਸ ਕਰਨ ਦੇ ਲਈ ਜਿਹੜਾ ਹੈ ਉਹ ਕਾਫੀ ਅ, ਲੰਬਾ ਸਮਾਂ ਲੱਗਦਾ ਸੀਗਾ ਚੋਰ ਨੂੰ, ਮੁਲਜ਼ਮ ਨੂੰ। ਤਾਂ ਹੁਣ ਪੁਲਿਸ ਦੇ ਵੀ ਲਈ ਇਹ ਇੱਕ ਵੱਡਾ ਜਿਹੜਾ ਹੈਗਾ ਹੈ ਉਹ ਸਹਿਯੋਗ ਕਰਨ ਵਾਲੀ ਚੀਜ਼ ਹੈਗੀ ਹੈ। ਸੀਸੀਟੀਵੀ ਕੈਮਰੇ ਜਿਹੜੇ ਲੱਗੇ ਹੋਏ ਨੇ, ਇਹ ਵੱਡਾ ਸਹਿਯੋਗ ਦੇਣਗੇ, ਕਿਉਂਕਿ ਜੋ ਵੀ ਅ, ਮੁਲਜ਼ਮ ਹੈ ਕਿਸੇ ਤਰੀਕੇ ਦੀ ਵਾਰਦਾਤ ਕਰਕੇ ਇਸ ਜਗ੍ਹਾ ਤੋਂ ਭੱਜਦਾ ਹੈ, ਤਾਂ ਹਰੇਕ ਜਗ੍ਹਾ ਦੇ ਉੱਪਰ ਇਹ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਇਹ ਉਸ ਮੁਲਜ਼ਮ ਨੂੰ ਕੈਚ ਕਰਨਗੇ ਅਤੇ ਪੁਲਿਸ ਦੀ ਜਿਹੜੀ ਹੈ ਵੱਧ ਤੋਂ ਵੱਧ ਮਦਦ ਕਰਨਗੇ, ਕਿਵੇਂ ਅ, ਵਿਅਕਤੀ ਜਿਹੜਾ ਹੈ ਕਿਸ ਜਗ੍ਹਾ ਤੋਂ ਕਿਸ ਜਗ੍ਹਾ ਤੱਕ ਜਾ ਰਿਹਾ ਹੈ। ਤਾਂ ਇਹ ਚੀਜ਼ ਜਲੰਧਰ ਦੇ ਵਾਸੀਆਂ ਦੇ ਉੱਪਰ ਵੀ ਲਾਗੂ ਹੁੰਦੀ ਹੈ ਕਿ ਭਈ ਜੇਕਰ ਤੁਸੀਂ ਕਿਸੇ ਤਰੀਕੇ ਦੀ ਗਲਤ ਚੀਜ਼ ਕਰਦੇ ਹੋ, ਜੇਕਰ ਤੁਸੀਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦੇ ਹੋ, ਜੇਕਰ ਤੁਸੀਂ ਅ, ਕਿਸੇ ਵੀ ਚੀਜ਼ ਦੀ ਪਾਲਣਾ ਨਹੀਂ ਕਰਦੇ ਹੋ, ਤਾਂ ਤੁਹਾਡੇ ਘਰ ਚਲਾਨ ਪਹੁੰਚੇਗਾ। ਤੁਸੀਂ ਤਿੰਨ ਬੰਦੇ ਬਿਠਾ ਕੇ ਲੈ ਕੇ ਜਾ ਰਹੇ ਹੋ, ਘਰ ਤੁਹਾਡੇ ਚਲਾਨ ਪਹੁੰਚ ਜਾਵੇਗਾ। ਤੁਹਾਡੇ ਸਿਰ ਦੇ ਉੱਪਰ ਹੈਲਮਟ ਨਹੀਂ ਹੈ, ਘਰ ਤੁਹਾਡੇ ਚਲਾਨ ਪਹੁੰਚੇਗਾ। ਤੁਸੀਂ ਮੋਟਰਸਾਈਕਲ ਚਲਾ ਰਹੇ ਹੋ, ਬੂਟ ਨਹੀਂ ਪਾਏ ਹੋਏ ਆ, ਕਿਉਂਕਿ ਬੂਟ ਪਾਣਾ ਬਹੁਤ ਲਾਜ਼ਮੀ ਹੈ ਜਦੋਂ ਤੁਸੀਂ ਅ, ਜਿਹੜਾ ਹੈਗਾ ਟੂ ਵੀਲਰ ਡਰਾਈਵ ਕਰਦੇ ਹੋ। ਹੈਲਮਟ ਪਾਣਾ ਬਹੁਤ ਲਾਜ਼ਮੀ ਹੈ। ਤੁਹਾਡੇ ਮੂੰਹ ਦੇ ਉੱਪਰ ਮਾਸਕ ਹੋਣਾ ਵੀ ਜਿਹੜਾ ਹੈਗਾ ਹੈ ਉਹ ਕਿਤੇ ਨਾ ਕਿਤੇ ਇਹ ਲਾਜ਼ਮੀ ਜ਼ਰੂਰ ਹੈਗਾ ਹੈ। ਤਾਂ ਇਹ ਜਦੋਂ ਚੀਜ਼ਾਂ ਨਹੀਂ ਹੋਣਗੀਆਂ ਤਾਂ ਤੁਹਾਡੇ ਚਲਾਨ ਜਿਹੜੇ ਨੇ ਉਹ ਘਰ ਦੇ ਵਿੱਚ ਪਹੁੰਚਣਗੇ। ਇੱਕ ਖਾਸ ਗੱਲ ਇਹ ਵੀ ਹੈ ਕਿ ਜੋ ਮਾਈਨਰ ਬੱਚੇ ਨੇ, ਜਿਨ੍ਹਾਂ ਦੀ ਉਮਰ ਘੱਟ ਹੈ, ਜੇਕਰ ਉਹ ਵੀ ਟੂ ਵੀਲਰ ਚਲਾ ਰਹੇ ਨੇ, ਜੇਕਰ ਮੋਟਰਸਾਈਕਲ ਚਲਾ ਰਹੇ ਨੇ, ਜੋ ਚੀਜ਼ਾਂ ਮਨਾ ਹੈ, ਤਾਂ ਉਹਨਾਂ ਦਾ ਵੀ ਜਿਹੜਾ ਹੈ ਉਹ ਚਲਾਨ ਉਹਨਾਂ ਦੇ ਘਰ ਜ਼ਰੂਰ ਪਹੁੰਚੇਗਾ। ਉਹਨਾਂ ਦੇ ਪੇਰੈਂਟਸ ਦੇ ਉੱਪਰ ਕਾਰਵਾਈ ਵੀ ਜਿਹੜੀ ਹੈ ਉਹ ਹੋਵੇਗੀ, ਜੋ ਕਿ ਪਹਿਲਾਂ ਹੀ ਜਿਹੜਾ ਹੈ ਉਹ ਅਨਾਉਂਸਮੈਂਟ ਇਸ ਚੀਜ਼ ਦੀ ਹੋ ਚੁੱਕੀ ਹੈ। ਤਾਂ ਖਾਸ ਤਸਵੀਰ ਤੁਹਾਨੂੰ ਜਲੰਧਰ ਦੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਕੈਮਰਾ ਪਰਸਨ ਨੂੰ ਜ਼ਰੂਰ ਕਹੂੰਗਾ ਕੈਮਰੇ ਜ਼ਰੂਰ ਦਿਖਾਣ ਜੋ ਹਰੇਕ ਪੁਆਇੰਟ ਦੇ ਉੱਪਰ ਜਲੰਧਰ ਦੇ ਲੱਗੇ ਹੋਏ ਨੇ। ਇਹ ਤੁਸੀਂ ਕੈਮਰਾ ਜ਼ਰੂਰ ਦੇਖੋ, ਇਹ ਲੈਫਟ ਸਾਈਡ ਤੋਂ ਕੈਮਰਾ ਲੱਗਾ ਹੋਇਆ ਹੈ, ਉਸ ਦੇ ਨਾਲ ਹੀ ਰਾਈਟ ਸਾਈਡ ਦਾ ਵੀ ਕੈਮਰਾ ਤੁਹਾਨੂੰ ਜ਼ਰੂਰ ਦਿਖਾਊਂਗਾ। ਇਹ ਜਲੰਧਰ ਦਾ ਇੱਕ ਚੌਂਕ ਹੈ ਜਿਸ ਜਗ੍ਹਾ ਦੇ ਵਿੱਚ ਅ, ਚਾਰੋਂ ਪੱਖੋਂ ਜਿਹੜਾ ਹੈ ਉਹ ਕੈਮਰਾ ਲੱਗੇ ਹੋਏ ਨੇ, ਅੱਗੇ ਪਿੱਛੇ, ਦਾਏਂ ਬਾਏਂ, ਸਾਰੇ ਪਾਸੇ। ਤਾਂ ਜਲੰਧਰ ਦੇ ਹਰੇਕ ਇਲਾਕੇ ਦੇ ਵਿੱਚ, ਹਰੇਕ ਸੜਕ ਦੇ ਵਿੱਚ ਜਿਹੜਾ ਹੈ ਉਹ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਤਾਂ ਇਹਨਾਂ ਕੈਮਰਿਆਂ ਤੋਂ ਬਚਣ ਦਾ ਇੱਕੋ ਹੀ ਉਪਾਅ ਹੈ ਕਿ ਤੁਸੀਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ ਅਤੇ ਆਪਣੇ ਆਪ ਨੂੰ ਸੁਰੱਖਿਅਤ ਬਚਾਓ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜ ਗੁਪਤਾ, babushahi times, ਜਲੰਧਰ।